ਇੱਕ ਕਹਾਵਤ ਕਹੀ ਜਾਂਦੀ ਹੈ ਕਿ ਜਦੋਂ ਚੰਦ ਵੱਲ ਉਂਗਲੀ ਕਰਕੇ ਇਸ਼ਾਰਾ ਕੀਤਾ ਜਾਏ ਕਿ ਉਹ ਚੰਦਰਮਾ ਹੈ, ਚੰਦਰਮਾ ਵੱਖਰਾ ਹੈ ਤੇ ਇਸ਼ਾਰਾ ਕਰਨ ਵਾਲੀ ਉਂਗਲੀ ਵੱਖਰੀ ਹੈ, ਪਰ ਤੁਹਾਨੂੰ ਇਸ਼ਾਰਾ ਕਰਕੇ ਦਿਖਾ ਦਿੰਦੀ ਹੈ ਕਿ ਇਹ ਚੰਦਰਮਾ ਹੈ। ਇਸੇ ਹੀ ਤਰ੍ਹਾਂ ਗੁਰਬਾਣੀ ਵੱਖਰੀ ਚੀਜ਼ ਹੈ, ਪਰਮਾਤਮਾ ਇੱਕ ਵੱਖਰੀ ਚੀਜ਼ ਹੈ। ਗੁਰਬਾਣੀ ਪਰਮਾਤਮਾ ਵੱਲ ਨੂੰ ਇਸ਼ਾਰਾ ਕਰਕੇ ਦੱਸ ਰਹੀ ਹੈ ਕਿ ਹਾਂ, ਰੱਬ ਪਰਮਾਤਮਾ ਇਦਾਂ ਦਾ ਹੈ। ਇਹ ਵਿਚਾਰ ਅੱਜ ਕੱਲ੍ਹ ਦੇਹਧਾਰੀ ਗੁਰੂਆਂ ਵੱਲੋਂ ਅਤੇ ਸਿੱਖ ਧਰਮ ਦੇ ਵਿਰੋਧੀਆਂ ਵੱਲੋਂ ਗੁਰਬਾਣੀ ਨੂੰ ਛਟਿਆਉਣ ਦੇ ਲਈ ਬਹੁਤ ਵਾਰੀ ਦੱਸਿਆ ਜਾਂਦਾ, ਲੋਕਾਂ 'ਚ ਪ੍ਰਚਾਰਿਆ ਜਾਂਦਾ। ਆਓ ਕੁਝ ਇੱਕ ਮਿੰਟ ਦੇ ਵਿੱਚ ਇਸ ਦਲੀਲ ਦੇ ਥੋਥੇਪਨ ਦੀ ਵਿਚਾਰ ਕਰਦੇ ਹਾਂ। ਪਹਿਲਾਂ ਗੁਰੂ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਿਹੜੀ ਗੱਲ ਹੈ ਕਿ ਚੰਦਰਮਾ ਵੱਖਰਾ ਹੈ ਤੇ ਉਹਦੇ ਵੱਲ ਇਸ਼ਾਰਾ ਕਰਨ ਵਾਲੀ ਉਂਗਲ ਵੱਖਰੀ ਹੈ। ਗੁਰਬਾਣੀ ਰੱਬ ਦੇ ਪਿਆਰਿਆਂ ਦੇ ਬੋਲ ਸਿਰਫ ਇਸ਼ਾਰਾ ਨੇ ਤੇ ਰੱਬ ਪਰਮਾਤਮਾ ਦਾ ਪ੍ਰਾਪਤ ਹੋਣਾ, ਉਹਨੂੰ ਮੰਨਣਾ ਕੋਈ ਹੋਰ ਚੀਜ਼ ਹੈ। ਇਹਨੂੰ ਦੂਜੀ ਗੱਲ ਨਾਲ ਸਮਝ ਲਓ। ਦੁਨੀਆਦਾਰੀ ਦੇ ਵਿੱਚ ਕਿਤੇ ਸਫ਼ਰ ਕਰਨ ਜਾਓ, ਮੰਨਿਆ ਜਾਂਦਾ ਹੈ ਜਿਹੜਾ ਰਾਹ ਹੈ ਵੱਖਰੀ ਚੀਜ਼ ਹੈ ਤੇ ਮੰਜ਼ਿਲ ਇੱਕ ਵੱਖਰੀ ਚੀਜ਼ ਹੈ। ਜਦੋਂ ਤੁਸੀਂ ਰਾਹ ਤੇ ਚੱਲ ਰਹੇ ਹੋ, ਉਦੋਂ ਤੁਸੀਂ ਮੰਜ਼ਿਲ ਤੇ ਨਹੀਂ ਪਹੁੰਚੇ। ਜਦੋਂ ਤੁਸੀਂ ਮੰਜ਼ਿਲ ਤੇ ਪਹੁੰਚ ਗਏ, ਪਿੱਛੇ ਹੁਣ ਰਾਹ ਤੇ ਚੱਲਣ ਦੀ ਲੋੜ ਨਹੀਂ ਹੈ, ਉਹ ਰਸਤਾ, ਉਹ ਵਾਟ ਤੈਅ ਹੋ ਚੁੱਕੀ ਹੈ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਇਸ ਤਰ੍ਹਾਂ ਨਹੀਂ ਹੈ। ਇਹ ਦਲੀਲਾਂ ਅਧੂਰੀਆਂ ਨੇ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ। ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਕੀ? ਪਹਿਲੀ ਗੱਲ ਇਹ ਪੱਕਾ ਵਿਸ਼ਵਾਸ ਸਿੱਖ ਨੇ ਰੱਖਣਾ ਕਿ ਗੁਰੂ ਮਹਾਰਾਜ ਦੀ ਬਾਣੀ ਰਸਤਾ ਵੀ ਹੈ ਤੇ ਮੰਜ਼ਿਲ ਵੀ ਹੈ। ਗੁਰਬਾਣੀ ਰਸਤਾ ਵੀ ਗੁਰਬਾਣੀ ਹੈ ਤੇ ਜਿਹੜੀ ਮੰਜ਼ਿਲ ਹੈ ਉਹ ਵੀ ਗੁਰਬਾਣੀ ਹੈ, ਇਸ ਤੋਂ ਬਾਹਰ ਕਿਤੇ ਮੰਜ਼ਿਲ ਨਹੀਂ ਹੈ। ਹੁਣ ਇਹਨੂੰ ਕਿੱਦਾਂ ਸਮਝਣਾ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਰਸਤਾ ਦੱਸਿਆ ਗਿਆ। ਪਹਿਲਾਂ ਆਪਾਂ ਰਸਤੇ ਦੀ ਗੱਲ ਕਰਾਂਗੇ, ਫਿਰ ਆਪਾਂ ਮੰਜ਼ਿਲ ਦੀ ਗੱਲ ਵੀ ਕਰਾਂਗੇ। ਰਸਤਾ ਕਿਸ ਤਰ੍ਹਾਂ ਹੈ? ਰਸਤਾ ਹੈ ਰਾਹ ਦੱਸਣਾ ਕਿ ਇਹ ਤੁਸੀਂ ਕੰਮ ਨਹੀਂ ਕਰਨੇ, ਇਹ ਕਰਨੇ ਹਨ, ਇਹ ਰੂਲਸ ਹਨ, ਇਹਨਾਂ ਨੂੰ ਇਦਾਂ ਫੋਲੋ ਕਰਨਾ, ਇੱਕ ਰਾਹ ਦੱਸਿਆ ਜਾਂਦਾ ਹੈ। ਤੋ ਮਹਾਰਾਜ ਜਦੋਂ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ ਅਧਿਆਤਮਕ ਜਗਿਆਸੂਆਂ ਲਈ, ਤਾਂ ਇਸ ਰਸਤੇ ਦੇ ਉੱਪਰ ਆਉਣ ਵਾਲੀਆਂ ਮੁਸੀਬਤਾਂ, ਆਉਣ ਵਾਲੀਆਂ ਔਕੜਾਂ, ਆਉਣ ਵਾਲੇ ਕੁਝ ਭਰਮ ਭੁਲੇਖਿਆਂ ਦਾ ਜ਼ਿਕਰ ਕਰਕੇ ਸਮਝਾ ਦਿੰਦੇ ਨੇ। ਜਿਵੇਂ ਅੱਜ ਕੱਲ੍ਹ ਡਰਾਈਵਿੰਗ ਟੈਸਟ ਹੁੰਦਾ ਹੈ ਤਾਂ ਉਹਦੇ ਤੇ ਸਾਰਾ ਕੁਝ ਦੱਸਿਆ ਜਾਂਦਾ ਹੈ ਕਿ ਇਸ ਤਰ੍ਹਾਂ ਡਰਾਈਵ ਕਰਨਾ, ਸੇਫ ਡਰਾਈਵ ਇਦਾਂ ਹੋਏਗੀ, ਇਹ ਰੂਲਸ ਨੂੰ ਫੋਲੋ ਕਰਨਾ। ਸਿਮਿਲਰਲੀ ਅਧਿਆਤਮਿਕ ਜੀਵਨ ਦਾ ਮਾਰਗ ਕੀ ਹੈ? ਗੁਰੂ ਸਾਹਿਬ ਜੀ ਨੇ ਸੈਂਕੜੇ ਸ਼ਬਦਾਂ 'ਚ ਰਸਤਾ ਦੱਸਿਆ ਹੋਇਆ, ਜਿਹਦੇ 'ਚੋਂ ਕੁਝ ਇੱਕ ਪ੍ਰਮਾਣ ਇਸ ਤਰ੍ਹਾਂ ਨੇ: ਕਰਮ ਧਰਮ ਪਾਖੰਡ ਜੋ ਦਿਸੈ, ਤਿਨ ਜਮ ਜਾਗਾਤੀ ਲੂਟੈ। ਭਾਈ, ਕਰਮ ਧਰਮ ਦੇ ਵਿੱਚ ਪਖੰਡ ਨੂੰ ਲੈ ਕੇ ਨਾ ਜਾਇਓ। ਇਹ ਕਰਮਾਂ ਦੇ ਜਰੀਏ, ਪਖੰਡ ਦੇ ਜਰੀਏ ਕਮਾਇਆ ਜਾਣ ਵਾਲਾ ਧਰਮ ਅਸਲ ਧਰਮ ਨਹੀਂ ਹੈ।
ਕਈ ਵਾਰੀ ਜਾਤ ਪਾਤ ਦੇ ਜ਼ਰੀਏ ਜਾਂ ਕੋਈ ਇੱਕ ਵਿਸ਼ੇਸ਼ ਜਾਤੀ ਦੇ ਲੋਕ ਆਪਣੇ ਆਪ ਨੂੰ ਅਥਾਰਟੀ ਸਮਝਦੇ ਨੇ ਰੱਬ ਦੀ ਗੱਲ ਕਰਦੇ ਹੋਏ, ਤਾਂ ਉਹ ਵੀ ਗੁਰੂ ਸਾਹਿਬ ਅੜਿੱਕਾ ਦੂਰ ਕਰਦੇ ਹਨ, ਜਾਣੋ ਜੋਤ ਨਾ ਪੁੱਛੋ ਜਾਤੀ। ਜੀਵਨ ਦੀ ਸ਼ਕਤੀ ਤੁਹਾਡੇ ਅੰਦਰ ਇੱਕੋ ਹੀ ਹੈ। ਕਬੀਰ ਸਾਹਿਬ ਤੇ ਹੋਰ ਬੜੇ ਸਖਤ ਸ਼ਬਦਾਂ 'ਚ ਕਹਿੰਦੇ ਹਨ, ਜੋ ਤਉ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਵਾਟ ਕਾਹੇ ਨਹੀਂ ਆਇਆ। ਸੋ ਇਹ ਸ਼ਬਦ, ਇਸ ਤੋਂ ਇਲਾਵਾ ਹੋਰ ਵੀ ਬਹੁਤ ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਨੇ ਜਿੱਥੇ ਸੁਚੇਤ ਕੀਤਾ ਜਾਂਦਾ, ਭਾਈ ਇਹ ਤੁਹਾਡਾ ਰਸਤਾ ਨਹੀਂ ਹੈ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਇਸੇ ਹੀ ਤਰ੍ਹਾਂ ਬਚਨ ਹੈ, ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਸੋ ਇਹ ਤੁਹਾਡੇ ਰਸਤੇ ਦੇ ਅੜਿੱਕੇ ਹਨ, ਆਬਸਟੈਕਲਸ ਹਨ, ਬੈਰੀਅਰਸ ਹਨ, ਜਿਹੜੇ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਜਾਣ ਨਹੀਂ ਦੇ ਰਹੇ। ਇਹਨਾਂ ਦੇ ਪ੍ਰਤੀ ਅਵੇਅਰ ਹੋਣਾ, ਆਪਣੇ ਮਨ ਨੂੰ ਦੇਖਣਾ, ਵਿਚਾਰਨਾ, ਤੇ ਇਹ ਸਾਰੀ ਚੀਜ਼ ਕੀ ਹੈ? ਰਸਤੇ ਦੀ ਤਿਆਰੀ ਹੈ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਬਿਲਕੁਲ ਸਾਫ਼ ਕਹਿੰਦੇ ਨੇ ਵੀ ਡੇਲੀ ਰੂਟੀਨ 'ਚ ਤੁਹਾਨੂੰ ਅਭਿਆਸ ਕਰਨਾ ਪਏਗਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਫਿਜ਼ੀਕਲੀ ਤੇ ਮੈਂਟਲੀ ਤੁਹਾਨੂੰ ਦੋਹੇ ਤਰੀਕੇ ਨਾਲ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਪਏਗਾ, ਕਿਉਂਕਿ ਸਿੱਖ ਸੰਤ ਵੀ ਹੈ ਤੇ ਸਿੱਖ ਸਿਪਾਹੀ ਵੀ ਹੈ। ਰਸਤੇ ਦਾ ਜ਼ਿਕਰ ਇਦਾਂ ਦੇ ਸ਼ਬਦਾਂ ਵਿੱਚ ਗੁਰੂ ਸਾਹਿਬ ਕਰਦੇ ਨੇ। ਫਿਰ ਰਸਤੇ ਉੱਪਰ ਜੇ ਆਪਾਂ ਇਕੱਠੇ ਹੋ ਕੇ ਜਾਈਏ, ਥੋੜ੍ਹਾ ਜਿਹਾ ਸੇਫ ਸਿਕਿਉਰ ਫੀਲ ਕਰਦੇ ਆ। ਉਹਦੇ ਲਈ ਵੀ ਗੁਰੂ ਸਾਹਿਬ ਫਰਮਾਉਂਦੇ ਨੇ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਵੀ ਆ ਜਾਓ ਆਪਾਂ ਇਕੱਠੇ ਹੋ ਕੇ ਚੱਲੀਏ, ਕਾਫਲਾ ਬਣਾ ਲਈਏ, ਹੋਰ ਸੇਫ ਰਹਾਂਗੇ। ਇੱਕ ਦੂਜੇ ਦੀ ਨੌਲੇਜ ਦਾ, ਇੱਕ ਦੂਜੇ ਦੇ ਗਿਆਨ ਦਾ ਇੱਕ ਦੂਜੇ ਨੂੰ ਫਾਇਦਾ ਹੋਏਗਾ। ਸੋ ਇਹ ਰਸਤਾ ਹੈ ਗੁਰਬਾਣੀ ਜੋ ਸਾਨੂੰ ਦੱਸਦੀ ਹੈ। ਹੁਣ ਦੂਜੀ ਗੱਲ ਹੈ, ਜਿਹੜੇ ਲੋਕੀ ਭਰਮ ਪਾਉਂਦੇ ਨੇ, ਕਹਿੰਦੇ ਮੰਜ਼ਿਲ ਕਿਤੇ ਹੋਰ ਹੈ, ਪਰ ਸਿੱਖ ਦੇ ਲਈ ਮੰਜ਼ਿਲ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਹੁਣ ਇੱਕ ਸਿੱਖ ਨੇ ਗੁਰੂ ਦੇ ਹੁਕਮਾਂ ਨੂੰ ਸਮਝਿਆ, ਮੰਨਿਆ, ਕਰਮ ਕਾਂਡਾਂ ਚੋਂ ਬਾਹਰ ਨਿਕਲਿਆ, ਸੰਸਾਰ ਦੀਆਂ ਜਾਤ ਪਾਤ ਊਚ ਨੀਚ ਦੀਆਂ ਵੰਡੀਆਂ ਚੋਂ ਬਾਹਰ ਨਿਕਲਿਆ, ਗੁਰਮੁਖਾਂ ਦੇ ਨਾਲ ਮਿਲ ਕੇ ਆਤਮਿਕ ਜੀਵਨ ਦੇ ਰਸਤੇ ਨੂੰ ਪਛਾਣਨ ਦਾ ਯਤਨ ਕੀਤਾ। ਚੱਲਦੇ ਚੱਲਦੇ ਅਖੀਰ ਉਹ ਮੰਜ਼ਿਲ ਨੂੰ ਪਹੁੰਚ ਰਿਹਾ। ਤੇ ਮੰਜ਼ਿਲ ਤੇ ਪਹੁੰਚ ਕੇ ਫਿਰ ਹੋਵੇਗਾ ਕੀ? ਉਹ ਮੰਜ਼ਿਲ ਹੁੰਦੀ ਕਿਹੋ ਜਿਹੀ ਹੈ? ਜਦੋਂ ਜ਼ਿੰਦਗੀ 'ਚੋਂ ਸੱਚ ਨੂੰ ਪਛਾਣ ਜਾਂਦਾ ਹੈ, ਤਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਉਹਦੀ ਦ੍ਰਿਸ਼ਟੀ, ਸੋਚ ਦੁਨੀਆ ਦੇ ਪੱਧਰ ਤੋਂ ਉੱਪਰ ਉੱਠ ਗਿਆ। ਉਹ ਜਦੋਂ ਸੰਸਾਰ ਵੱਲ ਤੱਕਦਾ, ਪਹਿਲਾਂ ਕਹਿੰਦਾ ਹੁੰਦਾ ਸੀ ਵੀ ਇਹ ਫਲਾਣੀ ਜਾਤੀ ਦਾ, ਫਲਾਣੇ ਇਲਾਕੇ ਦਾ, ਇਹ ਭਾਸ਼ਾ ਬੋਲਦਾ, ਸਾਡੀ ਭਾਸ਼ਾ ਵੱਖਰੀ, ਇਹਦਾ ਕਲਚਰ ਇਹ। ਹੁਣ ਕੀ ਕਹਿੰਦਾ ਹੈ? ਹੁਣ ਕਹਿੰਦਾ ਹੈ, ਏਤੇ ਔਰਤ ਮਰਦਾਂ ਸਾਜੇ, ਇਹ ਸਭ ਰੂਪ ਤੁਮਾਰੇ। ਰੱਬ ਜੀ, ਇਹ ਸਾਰੇ ਤੇਰੇ ਹੀ ਰੂਪ ਆ ਸੰਸਾਰ।
ਹੁਣ ਜਦੋਂ ਉੱਪਰ ਉੱਠਦਾ, ਉਹ ਕੀ ਕਹਿੰਦਾ ਹੈ? ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਮੈਂ ਇੱਥੇ ਸੇਵਾ ਕਰਨੀ, ਭਲਾ ਕਰਨਾ ਜਿਸ ਦਾ ਵੀ ਹੋ ਸਕਦਾ ਹੈ, ਇਹਦੇ ਨਾਲ ਰੱਬ ਜੀ ਦੀ ਹਜ਼ੂਰੀ, ਦਰਗਾਹ ਰੱਬ ਜੀ ਦੀ ਹਜ਼ੂਰੀ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਹੁਣ ਜਦੋਂ ਇਸ ਗੱਲ ਦੀ ਸਮਝ ਆਈ ਤੇ ਉਹਨੇ ਦੁਨੀਆ ਨੂੰ ਦੇਖਣ ਦੀ ਦ੍ਰਿਸ਼ਟੀ ਬਦਲ ਗਈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਇਹ ਗੱਲ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੱਸਦੀ ਹੈ। ਹੁਣ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਚੇਂਜ ਹੋ ਗਿਆ। ਹੁਣ ਉਹ ਦੁਨੀਆ ਨੂੰ ਲੁੱਟਣ ਵਾਲਾ ਨਹੀਂ ਬਣਿਆ, ਬਲਕਿ ਆਪਣੇ 'ਚ ਇੰਨੀ ਕੁ ਸਮਰੱਥਾ ਪੈਦਾ ਕਰ ਲਈ, ਜਿੱਥੇ ਲੋੜ ਪੈਂਦੀ ਹੈ ਸਰਵ ਕਰਦਾ, ਸੇਵਾ ਕਰਦਾ, ਸਰਬੱਤ ਦੇ ਭਲੇ ਵੱਲ ਚੱਲ ਪਿਆ। ਇਦੋਂ ਅਗਲੀ ਗੱਲ ਗੁਰੂ ਸਾਹਿਬ ਜੀ ਕਹਿੰਦੇ, ਹੁਣ ਉਹ ਪ੍ਰਤੱਖ ਰੂਪ 'ਚ ਰੱਬ ਨੂੰ ਦੇਖਣਾ ਸ਼ੁਰੂ ਕਰ ਦਿੰਦਾ। ਜਦੋਂ ਰੱਬ ਨੂੰ ਦੇਖਣਾ ਸ਼ੁਰੂ ਕਰਦਾ, ਫਿਰ ਉਹ ਸੰਸਾਰ ਨੂੰ ਪ੍ਰਮਾਤਮਾ ਦਾ ਸਰਗੁਣ ਰੂਪ ਦੇਖਦਾ। ਫਿਰ ਉਹ ਕੀ ਕਹਿੰਦਾ? ਈਬੈ ਬੀਠੁਲ ਊਬੈ ਬੀਠੁਲ, ਬੀਠੁਲ ਬਿਨ ਸੰਸਾਰ ਨਹੀਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕੁਝ ਹੈ ਹੀ ਨਹੀਂ ਦੂਜਾ, ਹਰ ਇੱਕ ਚੀਜ਼ ਜੋ ਬਣੀ ਹੈ ਪਰਮਾਤਮਾ ਦੇ ਵਿੱਚੋਂ ਹੀ ਪ੍ਰਗਟ ਹੋਈ ਹੈ। ਹੁਣ ਇਦੋਂ ਅੱਗੇ ਫਿਰ ਗੁਰੂ ਸਾਹਿਬ ਜੀ ਮੰਜ਼ਲ ਦੱਸਦੇ ਨੇ, ਮੰਜ਼ਲ ਕੀ ਆ ਫਾਈਨਲ ਤੇ ਜਾ ਕੇ। ਫਿਰ ਕਹਿੰਦੇ ਉਹ ਇਦਾਂ ਰੱਬ ਨੂੰ ਦੇਖ ਲੈਂਦਾ ਜਿਵੇਂ ਕੋਈ ਸਾਹਮਣੇ ਬੈਠਾ ਹੋਵੇ। ਉਹ ਰੱਬ ਨਾਲ ਗੱਲਾਂ ਵੀ ਕਰ ਲੈਂਦਾ ਹੈ। ਉਹ ਪਰਮਾਤਮਾ ਦੇ ਰੂਪ ਨੂੰ ਕਿਹੋ ਜਿਹੇ ਰੂਪ 'ਚ ਦੇਖ ਲੈ। ਹੁਣ ਮੰਜ਼ਲ ਦਾ ਜ਼ਿਕਰ ਹੈ, ਕਰਮ ਕਾਂਡਾਂ ਵਾਲੀਆਂ ਗੱਲਾਂ ਉਹ ਬਹੁਤ ਪਿੱਛੇ ਰਹਿ ਗਈਆਂ। ਹੁਣ ਮੰਜ਼ਲ ਤੇ ਜਦੋਂ ਆ ਗਿਆ ਨਾ, ਉਹ ਕੀ ਕਰ ਰਿਹਾ? ਕਹਿੰਦਾ, ਲਾਲ ਰੰਗੀਲੇ ਪ੍ਰੀਤਮ ਮਨਮੋਹਨ, ਤੇਰੇ ਦਰਸ਼ਨ ਕੋ ਹਮ ਵਾਰੇ। ਜੇ ਕੋਈ ਸਾਹਮਣੇ ਬੈਠਾ ਹੋਵੇ ਵੀ ਤੇਰੇ ਦਰਸ਼ਨਾਂ ਤੋਂ ਮੈਂ ਸਦਕੇ ਜਾਂਦਾ ਹਾਂ। ਹੁਣ ਜਦੋਂ ਐਨ ਮੰਜ਼ਲ ਤੇ ਆ ਗਿਆ, ਉੱਥੇ ਜਾ ਕੇ ਫਿਰ ਪਰਮਾਤਮਾ ਦੇ ਨਾਲ ਗੱਲਾਂ ਕਰਦਾ, ਹਰ ਜੀਓ ਸਭ ਕੋ ਤੇਰੇ ਵਸ। ਰੱਬ ਜੀ ਸਾਰਾ ਕੁਝ ਤਾਂ ਤੇਰੇ ਵੱਸ ਵਿੱਚ ਹੈ। ਮਤਲਬ ਗੁਰਬਾਣੀ 'ਚ ਇੱਥੇ ਜਾ ਕੇ ਫਿਰ ਗੱਲਾਂ ਹੁੰਦੀਆਂ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਰਵਿਦਾਸ ਮਹਾਰਾਜ ਜੀ ਕਹਿੰਦੇ ਹੁਣ ਮੈਂ ਕਿੱਥੇ ਆ ਬਈ, ਹੁਣ ਤਾਂ ਤੂੰ ਹੀ ਤੂੰ ਹੈ। ਇਹ ਗੱਲਾਂ ਇਦੋਂ ਉੱਪਰ ਦੀ ਅਵਸਥਾ ਕੀ ਹੋਏਗੀ? ਹੁਣ ਤੇ ਇੱਕ ਹੋ ਗਏ, ਜਿਹਨੂੰ ਕਬੀਰ ਸਾਹਿਬ ਜੀ ਨੇ ਵੀ ਕਿਹਾ, ਕਬੀਰ ਲੋਗ ਕੇ ਨਿੰਦੈ ਬਪੜਾ, ਜਿਨ ਮਨ ਨਾਹੀ ਗਿਆਨ, ਰਾਮ ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਅਵਰ ਦਾ ਅਰਥ ਹੈ ਹੋਰ, ਕਾਮ ਦਾ ਅਰਥ ਹੈ ਕੰਮ। ਹੋਰ ਹੋਰ ਜਿਹੜੇ ਕੰਮਾਂ 'ਚ ਲੋਕ ਲੱਗੇ ਸੀ, ਕੋਈ ਨਿੰਦਿਆ ਕਰਨ ਲੱਗਿਆ, ਕੋਈ ਕੁਝ ਕਰਨ ਲੱਗਿਆ, ਤਜੇ, ਉਹ ਛੱਡ ਦਿੱਤੇ ਨੇ ਅਸੀਂ ਨੇ। ਹੁਣ ਤੇ ਇੱਕ ਰੂਪ ਹੋ ਗਏ ਹਾਂ। ਕਬੀਰ ਤੂੰ ਹੀ, ਕਬੀਰਾ ਤੂੰ ਹੀ, ਤੇਰੋ ਨਾਉ ਕਬੀਰ। ਇਹ ਤਾਂ ਇੱਕੋ ਗੱਲ ਬਣ ਗਈ ਹੈ ਹੁਣ।
ਇਹ ਹੈ ਮੰਜ਼ਿਲ। ਮੰਜ਼ਿਲ ਤੇ ਪਹੁੰਚ ਕੇ ਜੀਵ ਕਿਵੇਂ ਰੱਬ ਨਾਲ ਗੱਲਾਂ ਕਰਦਾ, ਜਿਹੜੀਆਂ ਗੱਲਾਂ ਕਰਦਾ ਗੁਰੂ ਗ੍ਰੰਥ ਸਾਹਿਬ ਦੇ ਸੈਂਕੜੇ ਸ਼ਬਦਾਂ 'ਚੋਂ ਗੱਲਾਂ ਲਿਖੀਆਂ ਹੋਈਆਂ ਨੇ, ਤੇ ਜਿਨ੍ਹਾਂ ਨੇ ਕੀਤੀਆਂ ਨੇ ਉਹਨਾਂ ਨੇ ਆਪ ਲਿਖੀਆਂ ਨੇ। ਇਹ ਜਦੋਂ ਕੋਈ ਵੀ ਪ੍ਰਮਾਤਮਾ ਨਾਲ ਇੱਕ ਰੂਪ ਹੋ ਜਾਂਦਾ ਹੈ, ਉਹ ਫਿਰ ਜਿਹੜੀ ਵਾਰਤਾਲਾਪ ਕਰਦਾ, ਵਾਰਤਾਲਾਪ ਬਾਣੀ 'ਚ ਲਿਖੀ। ਉਹ ਜਿਹੇ ਜਿਹੀ ਦ੍ਰਿਸ਼ਟੀ ਨਾਲ ਸੰਸਾਰ ਨੂੰ ਦੇਖ ਰਿਹਾ, ਉਹ ਦ੍ਰਿਸ਼ਟੀ ਵੀ ਲਿਖ ਦਿੱਤੀ ਆ, ਤੁਸੀਂ ਫਿਰ ਇਦਾਂ ਦੇਖੋਗੇ, ਆਹ ਤੁਹਾਡੀ ਮੰਜ਼ਿਲ ਹੈ। ਕਿਹੋ ਜਿਹੇ ਕੰਨਾਂ ਨਾਲ ਸੰਸਾਰ ਨੂੰ ਸੁਣ ਰਿਹਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਪਸ਼ੂ ਪੰਛੀ ਜਿਹੜੇ ਬੋਲ ਰਹੇ, ਆਵਾਜ਼ਾਂ ਆ ਰਹੀਆਂ, ਉਹਨਾਂ ਨੂੰ ਇਹ ਲੱਗਦਾ ਇਹ ਰੱਬ ਦੀ ਆਵਾਜ਼ ਆ ਰਹੀ ਹੈ। ਇਹਨੂੰ ਹੀ ਅਨਹਦ ਨਾਦ ਕਿਹਾ ਹੈ। ਇਦਾਂ ਦੇ ਸੁਣਨਾ ਵੀ ਉਹਦਾ ਹੋਰ ਹੋ ਗਿਆ। ਇਦੋਂ ਉੱਪਰ ਦੀ ਕੋਈ ਵਿਆਖਿਆ ਰੱਬ ਨਾਲ ਮਿਲੇ ਹੋਏ ਦੀ ਹੋ ਹੀ ਨਹੀਂ ਸਕਦੀ ਹੈ। ਇਹ ਹੈ ਮੰਜ਼ਿਲ। ਮੰਜ਼ਿਲ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਤੇ ਰਸਤਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਜੇ ਕਿਤੇ ਕੋਈ ਕਮੀ ਹੈ, ਜੇ ਕਿਤੇ ਕੋਈ ਘਾਟ ਹੈ, ਸਾਡੇ ਆਪਣੇ ਸਮਝਣ ਵਿੱਚ ਘਾਟ ਹੈ, ਜਾਂ ਫਿਰ ਕੁਝ ਲੋਕ ਸਾਨੂੰ ਮੈਨੀਪੂਲੇਟ ਕਰ ਲੈਂਦੇ ਨੇ, ਭਰਮਾ ਲੈਂਦੇ ਨੇ, ਤੇ ਅਸੀਂ ਉਹਨਾਂ ਦੇ ਅਧੂਰੇ ਗਿਆਨ ਪਿੱਛੇ ਲੱਗ ਕੇ ਪੂਰੇ ਗੁਰੂ ਤੋਂ ਟੁੱਟ ਜਾਂਦੇ ਹਾਂ। ਤੋ ਇਹ ਬਹੁਤ ਵੱਡੀ ਕਮਾਈ ਹੈ, ਸਦੀਆਂ ਦੇ ਗਿਆਨ ਦੀ ਕਮਾਈ ਹੈ। ਬਾਬਾ ਫਰੀਦ ਸਾਹਿਬ ਮਹਾਰਾਜ 11ਵੀਂ ਸਦੀ ਤੇ ਮਹਾਂਪੁਰਸ਼ਾਂ ਤੋਂ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਤੱਕ, 16ਵੀਂ ਸਦੀ ਤੱਕ, 17ਵੀਂ ਸਦੀ ਚੱਲ ਪੈਂਦੀ ਆ, ਉਦੋਂ ਤੱਕ ਇਹ ਗਿਆਨ ਹੈ। 800-900 ਸਾਲ ਚ ਐਡੇ ਐਡੇ ਮਹਾਂਪੁਰਸ਼ ਹੋਏ। ਅੱਜ ਜਿਨ੍ਹਾਂ ਦੇ ਚਰਨਾਂ 'ਚ ਦੁਨੀਆ ਨਤਮਸਤਕ ਹੁੰਦੀ ਹੈ, ਉਹਨਾਂ ਦੇ ਗਿਆਨ ਤੇ ਜਦੋਂ ਅਸੀਂ ਸਵਾਲ ਚੱਕਦੇ ਆ ਨਾ, ਬੜਾ ਵੱਡਾ ਦੋਸ਼ ਲੈਂਦੇ ਆ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮਹਾਰਾਜ ਦੀ ਬਾਣੀ ਪੂਰਨ ਗੁਰੂ ਹੈ। ਜੇ ਕਮੀ ਹੈ ਤੇ ਉਹਨੂੰ ਸਮਝਣ ਵਾਲਿਆਂ ਵਿੱਚ ਹੈ, ਤੇ ਕੇਵਲ ਦਿਮਾਗ ਦੇ ਪੱਧਰ ਤੇ ਨਹੀਂ, ਉਹਦੇ ਅੱਗੇ ਅਰਦਾਸ ਕਰਿਆ ਕਰੀਏ, ਸਾਡੇ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ, ਆਪਣੇ ਚਰਨਾਂ ਨਾਲ ਜੋੜ ਕੇ ਰੱਖੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਤੋ ਐਜ਼ ਏ ਸਿੱਖ ਇਹ ਗੱਲ ਪੂਰੀ 100% ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਸਤਾ ਵੀ ਇਹੀ ਹੈ ਤੇ ਸਾਡੀ ਮੰਜ਼ਿਲ ਵੀ ਇਹੀ ਹੈ। ਅਤੇ ਆਤਮਿਕ ਜੀਵਨ ਦੀਆਂ ਲੋੜਾਂ ਨੂੰ ਸਮਝਣ ਲਈ ਬਾਣੀ ਦਾ ਅਧਿਐਨ, ਜਿੱਦਣ ਅਸੀਂ ਸਮਝ ਕੇ ਰੱਬ ਨਾਲ ਜੁੜ ਗਏ ਤਾਂ ਉਹ ਆਨੰਦ ਨੂੰ ਕਿਵੇਂ ਮਾਣਾਂਗੇ, ਉਹ ਵੀ ਬਾਣੀ ਦੇ ਵਿੱਚ ਹੀ ਦੱਸਿਆ ਹੋਇਆ ਹੈ। ਸੋ ਬਾਣੀ ਦੇ ਨਾਲ ਜੁੜ ਕੇ ਹੀ ਸਾਡਾ ਪਾਰ ਉਤਾਰਾ ਹੋਣਾ ਹੈ। ਸਵਾਲ ਸੰਸੇ ਪੈਦਾ ਕਰਨ ਵਾਲਿਆਂ ਤੋਂ ਆਪਾਂ ਬਚ ਕੇ ਰਹੀਏ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।